ਬਾਬਾ ਜੀ ਜਿਹੜਾ ਇਹਨਾਂ ਨੇ ਪ੍ਰਸਤਾਵ ਦਿੱਤਾ ਸੀ ਕੱਲ ਦੀ ਮੀਟਿੰਗ 'ਚ ਉਹ ਲੀਡਰਾਂ ਨੇ ਕਰਤਾ ਫੈਲ ਵੀ ਅਸੀਂ ਨਹੀਂ ਮੰਨਦੇ ਅਸੀਂ ਤਾਂ ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਮਨਵਾਉਣ ਆਏ ਆ ਇੱਥੇ ਕੋਈ ਕੰਟਰੈਕਟ ਫਰੂਟ ਨਹੀਂ ਕਰਨਾ ਇਹ 5 ਸਾਲ ਦਾ ਤੁਹਾਡੇ ਨਾਲ ਤੇ ਬੇਨਤੀ ਕਰਦੇ ਆ ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋ ਸਾਰਿਆਂ ਨੂੰ ਪਤਾ ਵੀ ਬਾਰਡਰ ਤੇ ਕੀ ਕੀ ਸਮਾਨ ਚਾਹੀਦਾ ਕਿਹੜੇ ਮਾਸਕ ਚਾਹੀਦੇ ਨੇ ਠੀਕ ਆ ਨਾ ਕਿਵੇਂ-ਕਿਵੇਂ ਸਾਹਮਣਾ ਕਰਨਾ ਇਹਨਾਂ ਦਾ ਤੇ ਸਾਰੇ ਪ੍ਰਬੰਧ ਨਾਲ 21 ਤਰੀਕ ਨੂੰ ਸਾਰੇ ਸਾਥੀ 11 ਵਜੇ ਸਾਨੂੰ ਬਾਰਡਰਾਂ ਤੇ ਚਾਹੀਦੇ ਨੇ ਜਾਇ ਤਾਂ ਆਪਣੇ ਸੱਤ ਅੱਕ ਦੀ ਲੜਾਈ ਲੜਨੀ ਹੈ ਗੱਲ ਅਣਖ ਤੇ ਆਈ ਹੋਈ ਹੈ ਠੀਕ ਹੈ ਨਾ 21 ਤਰੀਕ ਨੂੰ ਸਾਰਾ ਸੌਦਾ ਪਟਾਂਗੇ ਇਹਨਾਂ ਦਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਬੋ ਜੀ ਸੰਭੂ ਬਾਰਡਰ ਕਨੋਰੀ ਬਾਰਡਰ ਤੱਕ ਵੱਧ ਤੋਂ ਵੱਧ ਪਹੁੰਚੋ ਫੁੱਲ ਤਿਆਰੀ ਆ ਖੜਦੂ ਤਾਰਦਾਂਗੇ ਆਪਣੇ ਵੱਲੋਂ ਜਦੋਂ ਦੀ ਇਹ ਮੀਟਿੰਗ ਜੀ ਦੌਰ ਚੱਲਦਾ ਨਾ ਉਦੋਂ ਦੇ ਤਿਆਰੀ ਤੇ ਲੱਗੇ ਹੋਏ ਆ ਟੱਟ ਵੀ ਪੂਰੀ ਦਿਖਾਵਾਂਗੇ ਤੇ ਹਰਿਆਣੇ ਚ ਐਂਟਰ ਵੀ ਕਰਕੇ ਦਿਖਾਵਾਂਗੇ ਫੁੱਲ ਤਿਆਰੀ ਮਤਲਬ ਫੁੱਲ ਤਿਆਰੀ ਪਰ ਥੋੜੀ ਲੋੜ ਆ ਸਾਰਿਆਂ ਦੀ 21 ਤਰੀਕ ਨੂੰ ਸਾਰੇ 11 ਵਜੇ ਬਾਰਡਰ ਤੇ ਹੋਣੇ ਚਾਹੀਦੇ ਨੇ ਐਨੇ ਕ ਹੋ ਜੋ ਨਾ ਬਾਬਾ ਜੀ ਬਿਰੂ ਕੰਬ ਜੇ ਸਰਕਾਰ ਦੀ ਵੀ ਹਾਂ ਮੱਥਾ ਕਿੱਥੇ ਲਾ ਲਿਆ ਇਹਨਾਂ ਨੇ ਅਸੀਂ ਸਾਰਾ ਦਿਨ ਮਿਹਨਤ ਕਰਦੇ ਆ ਆਪਣੇ ਖੇਤਾਂ ਦੇ ਅੰਦਰ ਇਹ ਨਿੱਕੇ ਮਜ਼ਬੂਤ ਹੁੰਦੇ ਆ ਨਾ ਕਿਸਾਨ ਤੇ ਇਹਨਾਂ ਨੂੰ ਮਜ਼ਬੂਤੀ ਦਿਖਾਣੀ ਵੀ ਆ ਫਿਰ ਉਦੋਂ ਵੀ ਅਸੀਂ ਕੀ ਕਰ ਸਕਦੇ ਆ ਜੇ ਹੁਣ ਦੀ ਭਾਰ ਨਾ ਬੈਰੀਗੇਡ ਜੇ ਪੱਟ ਕੇ ਦਿੱਲੀ ਵੱਲ ਕੂਚ ਕਰ ਲਿਆ ਸਾਰੀ ਉਮਰ ਕਿਸਾਨ ਨੇ ਦੇ ਅੱਗੇ ਬੈਰੀਗੇਡ ਨਹੀਂ ਲਾਉਣਗੇ ਤੁਹਾਡੇ ਹੱਥ ਚ ਸਭ ਕੁਝ ਵੀ ਅੰਦੋਲਨ ਕੀਵੇਂ ਕਰਨਾ ਅੱਗੇ ਅੰਦੋਲਨ ਲੜਨ ਦੇ ਜਾਂ ਫਿਰ ਆਪਣੇ ਘਰੇ ਬਹਿ ਜਾਣਾ ਸਾਰਿਆਂ ਨੇ ਤੇ ਬਾਬਾ ਜੀ ਕੂਚ ਕਰੋ ਦਿੱਲੀ ਨੂੰ ਇੱਕ ਕੀ ਟ੍ਰੇਨ ਨੂੰ 11 ਵਜੇ ਸਾਰੇ ਬਾਰਡਰਾਂ ਤੇ ਪਹੁੰਚੋ ਬੇਨਤੀ ਕਰਦੇ ਆ ਤੁਹਾਨੂੰ ਸਾਰਿਆਂ ਨੂੰ ਕੱਲ ਦਾ ਦਿਨਾਂ ਨਿਕਲ ਜਾਓ ਬਸ ਕਾਰਾਂ ਤੋਂ ਬਾਸ ਨਾਲ ਟ੍ਰੇਨਰ ਨਾਲ ਜਿਵੇਂ ਮਰਜ਼ੀ